ਆਪਰੇਸ਼ਨ ਕੀ ਕਰਿਆ ਜੀ? ਪ੍ਰੈਕਟੀਕਲ ਕਰਿਆ ਜੀ ਇਹਨਾਂ ਨੇ। ਆਪਰੇਸ਼ਨ ਕੀ ਕਰਿਆ ਜੀ? ਪ੍ਰੈਕਟੀਕਲ ਕਰਿਆ ਜੀ ਇਹਨਾਂ ਨੇ। ਦੋ ਗੋਡੇ ਪਵਾਏ ਨੇ, ਦੋਨਾਂ ਦਾ ਦੁਬਾਰੇ ਦੁਬਾਰੇ ਆਪਰੇਸ਼ਨ ਕਰਤਾ।
ਆਪਰੇਸ਼ਨ ਨਹੀਂ ਕਰਿਆ ਜੀ, ਪਹਿਲਾਂ ਸਾਡੇ ਮਰੀਜ਼ ਦਾ ਪਹਿਲੀ ਗੇਲ ਗੋਡਿਆਂ ਦਾ ਆਪਰੇਸ਼ਨ ਕਰਿਆ ਜੀ ਉਰੇ।
ਸੋ ਤੁਸੀਂ ਸੁਣਿਆ, ਭਵਾਨੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੱਜ ਉਸ ਵੇਲੇ ਭਾਰੀ ਹੰਗਾਮਾ ਖੜਾ ਹੋ ਗਿਆ ਜਦੋਂ ਇੱਕ ਮਰੀਜ਼ ਨਾਲ ਕਿਸਾਨੀ ਝੰਡੇ ਲੈ ਕੇ ਆਏ ਵਿਅਕਤੀਆਂ ਨੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਹਸਪਤਾਲ ਦੇ ਸਾਹਮਣੇ ਧਰਨਾ ਲਾ ਦਿੱਤਾ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਭਵਾਨੀਗੜ੍ਹ ਦੇ ਰਾਮਪੁਰਾ ਰੋਡ ਤੇ ਸਥਿਤ ਇੱਕ ਪ੍ਰਾਈਵੇਟ ਜੋ ਹਸਪਤਾਲ ਹੈ, ਉੱਥੇ ਮਰੀਜ਼ ਜੋ ਕਿ ਛੇ ਮਹੀਨੇ ਪਹਿਲਾਂ, ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਛੇ ਮਹੀਨੇ ਪਹਿਲਾਂ ਇਸ ਮਰੀਜ਼ ਨੇ ਗੋਡਿਆਂ ਦਾ ਆਪਰੇਸ਼ਨ ਕਰਵਾਇਆ ਸੀ। ਪੰਜ ਦਿਨ ਰੱਖਣ ਤੋਂ ਬਾਅਦ ਜਦੋਂ ਛੁੱਟੀ ਦੇ ਦਿੱਤੀ ਗਈ, ਉਸ ਤੋਂ ਬਾਅਦ ਮੌਜੂਦ ਲੋਕਾਂ ਨੇ ਦੋਸ਼ ਲਾਏ ਨੇ ਕਿ ਗੋਡਿਆਂ ਦੇ ਆਪਰੇਸ਼ਨ ਤੋਂ ਬਾਅਦ ਇਨਫੈਕਸ਼ਨ ਫੈਲ ਗਈ ਅਤੇ ਉਹਨਾਂ ਨੇ ਬਾਰ-ਬਾਰ ਹਸਪਤਾਲ ਵਿਖੇ ਸੰਪਰਕ ਕੀਤਾ ਪਰ ਇਨਫੈਕਸ਼ਨ ਨਹੀਂ ਗਈ। ਉਸ ਤੋਂ ਬਾਅਦ ਉਹਨਾਂ ਨੇ ਕਿਸੇ ਹੋਰ ਜਗ੍ਹਾ ਤੋਂ ਵੀ ਇਲਾਜ ਕਰਵਾਇਆ ਅਤੇ ਹੁਣ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਆਪਰੇਸ਼ਨ ਕਰਕੇ ਉਹਨਾਂ ਦਾ ਸਮਾਂ ਵੀ ਬਰਬਾਦ ਕੀਤਾ ਤੇ ਪੈਸੇ ਵੀ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੌਜੂਦ ਲੋਕਾਂ ਨੇ ਇੱਥੋਂ ਤੱਕ ਦੋਸ਼ ਲਾਏ ਕਿ ਮਰੀਜ਼ ਦਾ ਆਪਰੇਸ਼ਨ ਨਹੀਂ, ਪ੍ਰੈਕਟੀਕਲ ਕੀਤਾ ਗਿਆ। ਉੱਥੇ ਹੀ ਡਾਕਟਰ ਦੀਪਕ ਕੁਮਾਰ ਸਿੰਗਲਾ ਤੇ ਉਹਨਾਂ ਦੇ ਨਾਲ ਮੌਜੂਦ ਡਾਕਟਰਾਂ ਨੇ ਵੀ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਚਾਰ ਅਕਤੂਬਰ ਨੂੰ ਮਰੀਜ਼ ਦਾਖਲ ਹੋਏ ਸੀ, ਪੰਜ ਦਿਨ ਤੋਂ ਬਾਅਦ ਛੁੱਟੀ ਦਿੱਤੀ ਗਈ ਤੇ ਕੁਝ ਸਮਾਂ ਬਾਅਦ ਜੋ ਰੇਸ਼ੇ ਦੀ ਪ੍ਰੋਬਲਮ ਆਈ ਉਸ ਦੀ ਦਵਾਈ ਦਿੱਤੀ ਗਈ ਅਤੇ ਅਸੀਂ ਹਰ ਇੱਕ ਗੱਲਬਾਤ ਹੈ ਜਿਹੜੀ ਮਰੀਜ਼ ਨੂੰ ਸਮਝਾ ਦਿਆ ਕਰਦੇ ਹਾਂ, ਪਰ ਹੁਣ ਕੰਪਨਸੇਸ਼ਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਪੀੜਤ ਧਿਰ ਦਾ ਕੀ ਕਹਿਣਾ ਤੇ ਕੀ ਕਹਿਣਾ ਹੈ ਡਾਕਟਰ ਸਾਹਿਬ ਦਾ।
ਕਿੰਨੇ ਸਾਲਾਂ ਦੀ ਉਮਰ ਤੀ ਉਹਦੀ, ਕਿਹਾ ਜਾ ਸਰੀਰ ਪਿਆ ਤੀ, ਲਾਲਚ ਦੇ ਵਿੱਚ ਆ ਗਏ। ਹਰ ਇੱਕ ਡਾਕਟਰ ਕਹਿੰਦਾ ਵੀ ਇੱਕ ਗੋਡਾ ਪਾਉਂ ਮੈਂ, ਇੱਕ ਪਾਉਂਗਾ ਭਾਈ ਛੇ ਮਹੀਨਿਆਂ ਬਾਅਦ। ਐਡਾ ਲਾਲਚ ਚ ਆਏ, ਕਹਿੰਦੇ ਵੀ ਅਸੀਂ ਇਕੱਠੀ ਪਾ ਦਾਂਗੇ, ਅੱਜ ਹੀ ਪਾ ਦਾਂਗੇ, ਬਸ ਬਹਿ ਜਾਓ ਅੰਦਰ। ਅੱਠ ਗ੍ਰਾਮ ਖੂਨ ਰਹਿ ਗਿਆ, ਇਹਨੂੰ ਛੁੱਟੀ ਦਿੱਤੀ, ਕਹਿੰਦਾ ਜਾਓ ਘਰੇ ਠੀਕ ਹੈ। ਉਹ ਬੰਦਾ ਬੇਹੋਸ਼ ਹੋ ਜਾਂਦਾ, ਕਦੇ ਕਿਵੇਂ ਹੋ ਜਾਂਦਾ। ਜਦੋਂ ਦੁਬਾਰੇ ਆ ਕੇ ਉਹਨੂੰ ਉਰੇ ਲੈ ਕੇ ਆਏ, ਕਹਿੰਦੇ ਉਹ ਤਾਂ ਡਾਕਟਰ ਅਮਰੀਕਾ ਗਿਆ ਹੋਇਆ, ਉਹਦਾ ਹੈ ਹੀ ਨਹੀਂ ਉਰੇ।
ਇੱਕ ਹਫਤਾ ਨਹੀਂ ਆਉਂਦਾ। ਲਮਕ ਲਮਕਈਆ ਕਰਦੇ ਨੇ, ਉਹਦੇ ਗੋਡਿਆਂ ਚੋਂ ਦੋਨਾਂ ਦੇ ਵਿੱਚੋਂ ਰੇਸਾ ਪੈ ਗਿਆ, ਪੀਕ ਪੈ ਗਈ ਅੰਦਰ, ਉਹਦੀ ਕੋਈ ਸੰਭਾਲ ਨਹੀਂ ਕੀਤੀ। ਹੋਰ ਪੈਸੇ ਭਰ ਦੋ ਕਹਿੰਦੇ, ਅਠਾਰਾਂ ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦੁਬਾਰੇ ਹੋਰ ਭਰ ਲਿਆ, ਫੇਰ ਨਹੀਂ ਠੀਕ ਹੋਇਆ ਬੰਦਾ। ਚਾਰ ਆਪਰੇਸ਼ਨ ਕਰਕੇ ਡੇਢ ਮਹੀਨੇ ਦੇ ਵਿੱਚ ਗੋਡੇ, ਦੋਨੇ ਗੋਡਿਆਂ ਦੇ ਚਾਰ ਆਪਰੇਸ਼ਨ, ਫੇਰ ਵੀ ਨਹੀਂ ਗੋਡੇ ਠੀਕ ਹੋਏ। ਤੁਸੀਂ ਵੀਡੀਓ ਬਣਾ ਕੇ ਦੇਖੋ ਜੀ, ਉਹਦੇ ਗੋਡੇ ਦੇਖੋ, ਟੈਸਟ ਦੇਖੋ, ਖਰਚੇ ਦੇਖੋ, ਬਿੱਲ ਦੇਖੋ। ਇੰਨਾ ਪੈਸਾ ਭਰ ਦੋ, ਇੰਨਾ ਪੈਸਾ ਭਰ ਦੋ ਕਰੀ ਜਾਂਦੇ ਨੇ। ਅੱਜ ਵੀ ਉਹਦੀ ਕੋਈ ਪਰਵਾਹ ਨਹੀਂ। ਉਹ ਮਰਨ ਕਰਾਲੇ ਮਰੀਜ਼ ਪਿਆ ਵਿਚਾਰਾ, ਉਹਦੀ ਕੋਈ ਪਰਵਾਹ ਨਹੀਂ। ਉਧਰ ਖੜਨ ਵਾਲੇ ਬਹੁਤ ਨੇ। ਹਸਪਤਾਲ 'ਚ ਨਾ ਵੜੋ, ਕਹਿੰਦੇ ਇਨਫੈਕਸ਼ਨ ਹੋ ਜੂਗੀ। ਉਹ ਜਿਹੜੇ ਮਰ ਰਹੇ ਨੇ ਇਨਫੈਕਸ਼ਨ ਨਾਲ, ਤੁਹਾਡੀ ਦਿੱਤੀ ਹੋਈ ਇਨਫੈਕਸ਼ਨ ਆ ਉਹ, ਤੁਸੀਂ ਨੇ ਦਿੱਤੀ ਆ ਹਸਪਤਾਲ 'ਚ ਉਹਨੂੰ ਮੌਤ ਆ, ਉਹਦੀ ਕੋਈ ਪਰਵਾਹ ਨਹੀਂ। ਇਹਨਾਂ ਨਾਲ ਇਨਫੈਕਸ਼ਨ ਹੋ ਜੂਗੀ, ਇਹਨਾਂ ਦੇ ਪੈਸਿਆਂ ਨਾਲ ਹੀ ਤਾਂ ਤੁਹਾਡੇ ਕਾਹ ਚੱਲਦੇ ਨੇ, ਹੁਣ ਇਹਨਾਂ ਤੋਂ ਇਨਫੈਕਸ਼ਨ ਹੁੰਦੀ ਹੈ। ਸੋ ਭਰਾਵੋ, ਏਕਾ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਆ। ਧਮਕੀਆਂ ਵੀ ਬਹੁਤ ਕੁਝ ਕਰਨਗੇ ਇਹ। ਕਿੰਨੇ ਦਿਨ ਹੋ ਗਏ ਆਪਾਂ ਨੂੰ ਫਿਰਦਿਆਂ ਨੂੰ, ਛੇ ਮਹੀਨੇ ਹੋ ਗਏ। ਛੇ ਮਹੀਨਿਆਂ ਤੋਂ ਇਹਨਾਂ ਨਾਲ ਇਹਨਾਂ ਦੇ ਰੋਜ਼ ਇੱਥੇ ਗੇੜਾ ਵੀ ਭਾਈ ਬੰਦਾ ਦੇਖੋ, ਬੰਦਾ ਦੇਖੋ। ਦੋ ਮਹੀਨੇ ਹੋ ਗਏ ਇਹਨਾਂ ਨੂੰ ਵੀ ਭਾਈ ਇਹਦੀ ਕੋਈ ਗੱਲਬਾਤ ਸਮਾਰੋ। ਲਾਰੇ ਲਾਉਂਦਿਆਂ ਨੂੰ ਕਦੇ ਫਲਾਣੇ ਨੂੰ ਆਜੋ ਜੀ, ਫਲਾਣੇ ਨੂੰ ਆਜੋ ਜੀ, ਦਿਨ ਦੇ ਕੇ ਫਿਰ ਮਿਲਣਾ ਨਹੀਂ, ਅੱਜ ਡਾਕਟਰ ਨਹੀਂ ਹੈਗਾ ਜੀ, ਅੱਜ ਆਓ ਨਹੀਂ। ਵੀ ਤੁਸੀਂ ਟਾਈਮ ਦਿੰਦੇ ਹੋ, ਤੁਹਾਨੂੰ ਪਤਾ ਨਹੀਂ ਹੈਗਾ ਜੇ ਡਾਕਟਰ ਹੈਗਾ ਕਿ ਨਹੀਂ ਹੈਗਾ। ਤਿੰਨ ਦਿਨਾਂ ਦਾ ਪਹਿਲਾਂ ਟਾਈਮ ਦਿੰਦੇ ਹੋ ਵੀ ਪਰਸੋਂ ਨੂੰ ਆ ਜਾਓ, ਚੌਥੇ ਨੂੰ ਆ ਜਾਓ। ਜਦੋਂ ਤੁਸੀਂ ਟਾਈਮ ਦਿੰਦੇ ਹੋ ਫਿਰ ਡਾਕਟਰ ਨਹੀਂ ਤੁਹਾਡੇ ਕੋਲੇ। ਇਹੀ ਜਿਹੀਆਂ ਗੱਲਾਂ ਕਰ ਰਹੇ ਨੇ, ਫਿਰ ਆ ਗਾਹਾਂ ਦੀ ਗਾਹਾਂ ਗੱਲ ਵਧਾ ਰਹੇ ਨੇ। ਅਸੀਂ ਕਹੀ ਨਾ ਭਾਈ ਇਹ ਗੱਲ ਵੱਧਦੀ ਜਾਂਦੀ ਹੈ, ਮਰੀਜ਼ ਮੌਤ ਦੇ ਨੇੜੇ ਲੱਗਦਾ ਜਾਂਦਾ ਹੈ, ਪਰਿਵਾਰ ਔਖਾ ਹੋ ਰਿਹਾ, ਪਰਿਵਾਰ ਲੁੱਟਿਆ ਗਿਆ, ਸਾਢੇ ਪੰਜ ਲੱਖ ਰੁਪਏ ਨੂੰ ਵੱਢਿਆ ਗਿਆ। ਵੀ ਉਹਦੀ ਕੋਈ ਪੁਕਾਰ ਸੁਣੋ, ਨਹੀਂ ਸੁਣੀ। ਅਣਸਰਦੇ ਦਾ ਤਲਲਾ, ਬਿਲਕੁਲ ਅਣਸਰਦੇ ਨੂੰ, ਅਣਸਰਦੇ ਨੂੰ ਅਸੀਂ ਆ ਦਰੀ ਬਿਠਾ ਕੇ ਬੈ- ਵਿਛਾ ਕੇ ਬੈਠੇ ਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰ ਸਿੰਘ ਜੀ।
ਜੀ, ਕੀ ਗੱਲਬਾਤ ਹੋਈ ਹੈ ਜੀ ਅੱਜ ਦੀਪਕ?
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜ਼ਿਲ੍ਹਾ ਕਾਰਜਕਾਰੀ ਆਗੂ। ਗੱਲਬਾਤ ਇਹ ਹੋਈ ਹੈ ਜੀ, ਇਹਨਾਂ ਨੇ ਪੰਜ ਅਕਤੂਬਰ ਨੂੰ ਗੋਡੇ ਪਵਾਏ ਤੇ ਆਹ ਬੱਚੇ ਤੋਂ, ਇਹਦੇ ਤੋਂ, ਸੁਖਚੈਨ ਤੋਂ ਇਹਨਾਂ ਨੇ ਮਤਲਬ ਦੋ ਲੱਖ ਸੱਠ ਹਜ਼ਾਰ ਤੇ ਗੱਲ ਕਰੀ ਸੀ।
ਢਾਈ ਲੱਖ ਜੀ।
ਢਾਈ ਲੱਖ ਦਸ ਹਜ਼ਾਰ ਫੇਰ ਲੈ ਗਏ ਤੇ ਇੱਕ ਮਿੰਟ ਯਾਰ, ਤੂੰ ਸੱਠ ਹਜ਼ਾਰ ਫੇਰ ਲੈ ਗਏ।
ਕੋਈ ਨਹੀਂ ਕਰੂਗੀ।
ਜਦੋਂ ਇਹਨੂੰ ਪੰਜਵੇਂ ਦਿਨ ਛੁੱਟੀ ਦਿੱਤੀ ਤਾਂ ਇੱਕ ਡ- ਗੋਡੇ ਦੇ ਟਾਂਕੇ ਰਸ ਰਹੇ ਤੇ।
ਅੱਛਾ।
ਤਾਂ ਇਹਨਾਂ ਨੂੰ ਕਿਹਾ ਵੀ ਬਾਈ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਦੋ ਤਿੰਨ ਦਿਨ ਤੇ ਚੌਥੇ ਨੂੰ ਫੇਰ ਆ ਜਾਓ, ਫੇਰ ਇਹ ਠੀਕ ਕਰ ਦਿਆਂਗੇ। ਤਾਂ ਚੌਥੇ ਨੂੰ ਇਹਨਾਂ ਤੋਂ ਫੇਰ ਦਾ ਸੱਤ ਹਜ਼ਾਰ ਦੀ ਦਵਾਈ ਲੈ ਕੇ ਇਹਨਾਂ ਨੂੰ ਮੋੜਤਾ। ਉਦੋਂ ਬਾਅਦ ਉਦੋਂ ਬਾਅਦ ਇਹ ਫੇਰ ਆਏ ਵੀ ਯਾਰ ਇਨਫੈਕਸ਼ਨ ਵੱਧ ਗਈ ਬੰਦਾ ਉਹ। ਫੇਰ ਇਹਨਾਂ ਨੇ ਵਿੱਚ ਬੰਦੇ ਪੈ ਕੇ ਇਹਨਾਂ ਨੇ ਕਹਿਤਾ ਵੀ ਦੁਬਾਰੇ ਆਪਰੇਸ਼ਨ ਕਰ ਦਿੰਦੇ ਆ। ਫੇਰ ਇਹਨਾਂ ਨੇ ਦੁਬਾਰੇ ਆਪਰੇਸ਼ਨ ਕਰਤਾ ਜੀ। ਦੁਬਾਰੇ ਆਪਰੇਸ਼ਨ ਫੇਰ ਨਹੀਂ ਸੈੱਟ ਆਇਆ। ਫੇਰ ਇਹਨਾਂ ਨੇ ਅਠਾਰਾਂ ਹਜ਼ਾਰ ਰੁਪਇਆ ਫੇਰ ਭਰਾ ਲਿਆ। ਫੇਰ ਭਰਾ ਕੇ ਉਦੋਂ ਬਾਅਦ ਸਾਡੇ ਸਾਰੇ ਬਿੱਲ ਨੇ, ਇਹਨੂੰ ਇਨਫੈਕਸ਼ਨ ਹੋ ਗਈ, ਇੱਕ ਖੂਨ ਇਹ 'ਚ ਅੱਠ ਗ੍ਰਾਮ ਰਹਿ ਗਿਆ। ਜਦੋਂ ਅਸੀਂ ਕਿਸੇ ਡਾਕਟਰ ਦੀ ਰਿਸ਼ਤੇਦਾਰ ਦੀ ਰਾਏ ਲਈ, ਉਹ ਕਹਿੰਦਾ ਇਹਨੂੰ ਮਾਰ ਲੋਗੇ, ਇਹਨੂੰ ਇਨਫੈਕਸ਼ਨ ਹੋ ਗਈ। ਤਾਂ ਅਸੀਂ ਝੋਨੇ ਦੀ ਫਸਲ ਵੱਢਣੀ ਤੇ ਇਕੱਲਾ ਸੀ ਬਾਈ, ਇਹ ਘਰੇ ਲੈ ਗਿਆ। ਪੱਚੀ ਤਰੀਕ ਨੂੰ ਇਹ ਜਮਾ ਗੁੰਮ ਹੋ ਕੇ ਡਿੱਪਿਆ ਤਾਂ ਇਹਦੇ ਡੇਢ ਲੱਖ ਰੁਪਈਆ ਫੇਰ ਲੱਗ ਗਿਆ ਸੰਗਰੂਰ ਜਾ ਕੇ, ਉਹਦੇ ਸਾਡੇ ਲਵੇ ਬਿੱਲ ਨੇ। ਫੇਰ ਅਸੀਂ ਇਹਨੂੰ ਮਿਲਦੇ ਰਹੇ ਵੀ ਡਾਕਟਰ ਸਾਹਿਬ, ਸਾਡੇ ਯਾਰ ਖਰਚ ਹੋਈ ਜਾਂਦਾ ਹੈ, ਸਾਡੇ ਪਰਿਵਾਰ ਤੇ ਟੈਨਸ਼ਨ ਹੈ, ਵੀ ਤੂੰ ਸਾਡੇ ਜਿਹੜੀ ਰਕਮ ਹੈ ਇਹਨੂੰ ਮਤਲਬ ਮੋੜ ਦੇ। ਬਿਲਕੁਲ ਇਹਨਾਂ ਨੂੰ ਮੂਰਖ ਬਣਾ ਕੇ ਮੋੜਦਾ ਰਿਹਾ ਜੀ। ਹੁਣ ਅਸੀਂ ਕੱਲ ਅੱਕ ਕੇ ਇਹਨਾਂ ਨੇ ਪਰਸੋਂ ਚੌਥੇ ਟਾਈਮ ਦਿੱਤਾ ਸੀ ਵੀ ਸੋਮਵਾਰ ਨੂੰ ਚਾਰ ਵਜੇ ਆ ਜਿਓ। ਚਾਰ ਵਜੇ ਅਸੀਂ ਆਏ, ਅੰਦਰ ਗੱਲਬਾਤ 'ਚ ਬੈਠੇ ਤਾਂ ਕਹਿੰਦਾ ਡਾਕਟਰ ਸਾਹਿਬ ਨਹੀਂ ਉਰੇ। ਮੈਂ ਆਖਿਆ ਡਾਕਟਰ ਸਾਹਿਬ ਉਰੀ ਨੇ, ਅੱਜ ਆਪਰੇਸ਼ਨਾਂ ਦਾ ਦਿਨ ਹੈ, ਆਪਰੇਸ਼ਨ ਚੱਲ ਰਹੇ ਨੇ, ਪਰ ਛੋਟਾ ਡਾਕਟਰ ਸੱਦਿਆ ਹੋਇਆ, ਨਾਲ ਇਹ ਡਾਕਟਰ ਵੀ ਹੈ। ਤਾਂ ਇਹਨਾਂ ਨੇ ਸਾਨੂੰ ਨਨਕਾਰ ਕਰਤਾ। ਅਸੀਂ ਉਸੇ ਟਾਈਮ ਧਰਨੇ ਦਾ ਲੀਕਤਾ ਵੀ ਅਸੀਂ ਕੱਲ ਨੂੰ ਗਿਆਰਾਂ ਵਜੇ ਪ੍ਰੋਗਰਾਮ ਦੇਵਾਂਗੇ, ਡਾਕਟਰ ਨੂੰ ਅਸੀਂ ਬਈ ਬੁਲਾ ਲਾਂਗੇ, ਕੱਢਣ ਜਾਣਦੇ ਅਸੀਂ। ਇਸ ਗੱਲ ਕਰਕੇ ਅੱਜ ਅਸੀਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਕਿਉਂਕਿ ਸਾਡਾ ਮਰੀਜ਼ ਮਰਨ ਕਿਨਾਰੇ ਬੈਠਾ ਹੈ ਤੇ ਇਹਦੇ ਪੋਤੇ ਤੇ ਵੀ ਟੈਨਸ਼ਨ ਹੈ, ਇਹਦੀ ਨੂੰਹ ਤੇ ਵੀ ਟੈਨਸ਼ਨ ਹੈ, ਕਿਉਂਕਿ ਠੀਕ ਹੋਣ ਦੀ ਬਜਾਏ ਘਰੋਂ ਪੰਜ ਸਾਢੇ ਪੰਜ ਲੱਖ ਰੁਪਈਆ ਲੱਗ ਗਿਆ। ਆਹ ਰੋਜ਼ ਦੀ ਖੱਜਲ ਖੁਆਰੀ ਹੈ। ਅੱਜ ਚਾਰ ਗੱਡੀਆਂ ਲੈ ਕੇ ਆਇਆ।
ਅੱਜ ਜਦੋਂ ਤੁਸੀਂ ਆਏ ਧਰਨੇ ਤੋਂ ਪਹਿਲਾਂ ਡਾਕਟਰ ਨੂੰ
ਮੈਂ ਮੇਰੇ ਗੱਲ ਕਰਨ ਨੂੰ ਆਏ ਤੇ ਜੀ ਗੱਲ ਹੀ ਨਹੀਂ ਕਰਨ ਆਇਆ ਡਾਕਟਰ।
ਡਾਕਟਰ ਲੁਕਦਾ ਸਾਤੋਂ ਡਾਕਟਰ ਸਾਡੇ ਬਿਲਕੁਲ ਸਾਹਮਣੇ ਨਹੀਂ ਆਉਂਦਾ ਸੀ।
ਲੁਕਦਾ ਜੀ।
ਪੰਜਵੀਂ ਵਾਰ ਆਏ ਅੱਜ।
ਹਾਂ।
ਸਾਨੂੰ ਮੈਨੇਜਰ ਹੀ ਮੋੜਦਾ ਤਾ, ਕਹਿੰਦੇ ਡਾਕਟਰ ਸਾਹਿਬ ਕੋਈ ਨਾ ਸਾਨੂੰ ਦੁਬਾਰੇ ਟਾਈਮ ਦੇ ਦਿੰਦੇ ਨੇ, ਦੁਬਾਰੇ ਟਾਈਮ ਦੇ ਦਿੰਦੇ ਨੇ, ਡਾਕਟਰ ਫੇਰ ਨਹੀਂ ਮਿਲਦਾ। ਅਸੀਂ ਕੱਲ ਹੱਥ ਨੇ ਪੰਜ ਵਜੇ ਟਾਈਮ ਦੇ ਗਏ ਤੇ ਵੀ ਕੱਲ ਨੂੰ ਗਿਆਰਾਂ ਵਜੇ ਅਸੀਂ ਨੇ ਧਰਨਾ ਲਾਉਣਾ ਉਰੇ। ਇਹਨਾਂ ਨੇ ਫੇਰ ਵੀ ਇਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਉਹੀ ਭਗਾਈ ਕਰਕੇ ਫੇਰ ਮੁੜ ਜਾਣਗੇ। ਅੱਜ ਅਸੀਂ ਹੁਣ ਗਿਆਰਾਂ ਦੇ ਵੀ ਬਾਰਾਂ ਵੱਜ ਗਏ, ਅਸੀਂ ਹੁਣ ਆਏ ਆ ਉਰੇ, ਧਰਨਾ ਲਾਉਣਾ ਹੁਣ ਅਸੀਂ ਉਰੇ ਬੈਠ ਕੇ ਗੱਲ ਕਰਦੇ ਹਾਂ।
ਕਿਸੇ ਮਸਲੇ ਦਾ ਹੱਲ ਨਹੀਂ ਨਿਕਲਦਾ ਫਿਰ ਅਗਲੀ ਕਾਰਵਾਈ?
ਅਸੀਂ ਉਰੇ ਬੈਠੇ ਹਾਂ ਜੀ, ਅਸੀਂ ਕਿਹੜਾ ਲੜਾਈ ਕਰਨੀ, ਅਸੀਂ
ਮਰੀਜ਼ ਨੂੰ ਉਰੇ ਧਰਾਂਗੇ ਜੀ, ਉਰੇ ਮਰੀਜ਼ ਨੂੰ ਅੰਦਰ ਬਿਠਾ ਕੇ। ਸਾਡਾ ਮਰੀਜ਼ ਅੱਜ ਵੀ ਕੱਲ ਵੀ ਅਸੀਂ ਮਰੇ ਪਿਆ, ਪਰ ਅਸੀਂ ਮਰੇ ਪਿਆ, ਅਸੀਂ ਮਰਨ ਕਿਨਾਰੇ ਆ ਜੀ। ਅਸੀਂ ਮਰੀਜ਼ ਨੂੰ ਉਰੇ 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 ਉਹ ਕਰਾਂਗੇ।
ਹਾਲ ਤਾਂ ਇਹਨਾਂ ਨੇ ਕੋਈ ਗੋਡਿਆਂ ਦਾ ਆਪਰੇਸ਼ਨ ਨਹੀਂ ਕਰਿਆ ਜੀ। ਪਹਿਲਾਂ ਸਾਡੇ ਮਰੀਜ਼ ਦਾ ਪਹਿਲੀ ਗੇਲ ਗੋਡਿਆਂ ਦਾ ਆਪਰੇਸ਼ਨ ਕਰਿਆ ਜੀ ਉਰੇ।
ਆਪਰੇਸ਼ਨ ਕੀ ਕਰਿਆ ਜੀ? ਪ੍ਰੈਕਟੀਕਲ ਕਰਿਆ ਜੀ ਇਹਨਾਂ ਨੇ। ਦੋ ਗੋਡੇ ਪਵਾਏ ਨੇ, ਦੋਨਾਂ ਦਾ ਦੁਬਾਰੇ ਦੁਬਾਰੇ ਆਪਰੇਸ਼ਨ ਕਰਤਾ ਜੀ ਇਹਨਾਂ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਅਮਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਜ਼ਿਲ੍ਹਾ ਕਾਰਜਕਾਰੀ ਆਗੂ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਲੌਂਗੋਵਾਲ ਜੀ।
ਅਹ ਕੀ ਮਸਲਾ ਹੈ ਜਿਹੜਾ ਜੋ ਧਰਨਾ?
ਜਿਹੜਾ ਮਸਲਾ ਹੈ ਜੀ, ਇਹ ਸਾਡੇ ਮਰੀਜ਼ ਦੇ ਅਸੀਂ ਗੋਡੇ ਪਵਾਉਣ ਆਏ ਤੇ ਜੀ। ਜਦੋਂ ਗੋਡੇ ਪਵਾਉਣ ਆਏ, ਇਹਨਾਂ ਨੇ ਢਾਈ ਲੱਖ ਤੇ ਸਾਡੀ ਹਰਜਿੰਦਰ ਸਿੰਘ, ਹਰਜਿੰਦਰ ਸਿੰਘ ਸਨ ਆਫ ਅਮਰ ਸਿੰਘ।
ਸੀ ਮਰੀਜ਼ ਦਾ ਜੀ? ਕਿਹੜਾ ਪਿੰਡ ਦਾ ਜੀ?
ਪਿੰਡ ਕਲਾਰਾਂ ਦਾ ਜੀ, ਕਲਾਰ ਖੁਰਦ।
ਠੀਕ ਹੈ।
ਹਾਂਜੀ। ਚੱਲ ਉਹਦਾ ਜਦੋਂ ਗੋਡੇ ਦਾ ਆਪਰੇਸ਼ਨ ਕਰਤਾ ਜੀ, ਜਿਹੜਾ ਪੰਜਵੇਂ ਛੇਵੇਂ ਦਿਨ ਛੁੱਟੀ ਦਿੱਤੀ ਤਾਂ ਉਹ ਗੋਡੇ 'ਚ ਮਤਲਬ ਪ੍ਰੋਬਲਮ ਆ ਗਈ, ਟਾਂਕੇ ਨਹੀਂ ਰਸਣ ਹਜੇ।
ਮੇਰਾ ਮੋਬਾਈਲ।
ਤਾਂ ਇਹਨਾਂ ਨੇ ਛੁੱਟੀ ਦੇਤੀ। ਡਾਕਟਰ ਸਾਹਿਬ ਨੇ ਪਟਿਆਲੇ ਤੋਂ ਆਉਂਦੇ ਨੇ ਜਿਹੜੇ ਗੋਡੇ ਪਾ ਕੇ ਗਏ ਤੇ ਉਹਨਾਂ ਨੇ <coughs> ਦੀਪਕ ਸਿੰਗਲਾ, ਉਹਨਾਂ ਨੇ ਜਦੋਂ ਛੁੱਟੀ ਦੇਤੀ ਉਸ ਟਾਈਮ ਵੀ ਇਹਨਾਂ ਨੇ ਕਿਹਾ ਵੀ ਯਾਰ ਆਪਰੇਸ਼ਨ ਸੈੱਟ ਨਹੀਂ ਹੋਇਆ, ਵੀ ਗਲਤ ਹੋ ਗਿਆ, ਤਾਂ ਇਹਨਾਂ ਨੇ ਪੇਮੈਂਟ ਭਰਾ ਕੇ ਦਸ ਹਜ਼ਾਰ ਰੁਪਇਆ ਹੋਰ ਦਵਾਈਆਂ ਦੀ, ਉਹਨੂੰ ਛੁੱਟੀ ਕਰਕੇ ਚੌਥੇ ਦਿਨ ਸੱਦ ਲਿਆ। ਚੌਥੇ ਦਿਨ ਉਹ ਤੇ ਇਨਫੈਕਸ਼ਨ ਹੋਰ ਵੱਧ ਗਈ। ਫਿਰ ਇਹਨਾਂ ਨੇ ਪੰਜ ਚਾਰ ਦਿਨਾਂ ਦੀ ਫੇਰ ਦਵਾਈ ਦੇਤੀ। ਉਸ ਤੋਂ ਬਾਅਦ ਜਦੋਂ ਦੁਬਾਰੇ ਇਕੱਠ ਹੋਇਆ, ਬੰਦੇ ਆਏ, ਤਾਂ ਇਹਨਾਂ ਨੇ ਕਹਤਾ ਜੀ ਅਸੀਂ ਆਪਰੇਸ਼ਨ ਕਰ ਦਿੰਦੇ ਆ। ਇਹਨਾਂ ਨੇ ਵਿੱਚ ਪਾ ਲਿਆ ਹਰਬੰਸ ਡਾਕਟਰ ਦੀ, ਸਰਕਾਰੀ ਹਸਪੀਟਲ ਵਾਲਾ ਸੰਗਰੂਰ ਤੋਂ। ਉਹਨੇ ਵਿਸ਼ਵਾਸ ਦੇਤਾ ਵੀ ਆਪਰੇਸ਼ਨ ਮੈਂ ਕਰ ਦੂੰ। ਇਹਨਾਂ ਨੇ ਫੇਰ ਇਹਨਾਂ ਤੋਂ ਵੀਹ ਤੀਹ ਹਜ਼ਾਰ ਰੁਪਇਆ ਭਰਾ ਕੇ ਫੇਰ ਆਪਰੇਸ਼ਨ ਕਰਤੇ। ਆਪਰੇਸ਼ਨ ਉਹ ਤੇਈ ਅਕਤੂਬਰ ਨੂੰ ਬੰਦੇ ਨੂੰ ਇੰਨੀ ਇਨਫੈਕਸ਼ਨ ਵੱਧ ਗਈ, ਰਹੇ ਰੱਬ ਦਾ ਨਾਂ, ਅੱਠ ਗ੍ਰਾਮ ਖੂਨ ਰਹਿ ਗਿਆ। ਤਾਂ ਇਹਨੇ ਗੋਲੀ ਲਾਤੀ, ਕਹਿੰਦਾ ਇਨਫੈਕਸ਼ਨ ਤੋਂ ਵੀ ਗੋਲੀ ਲਾਤੀ, ਖੂਨ ਦੀ ਵੀ ਗੋਲੀ ਲਾਤੀ। ਤਾਂ ਖੂਨ ਚੜਾਇਆ ਨਹੀਂ, ਗੋਲੀ ਲਾਤੀ।
ਖੂਨ ਨਹੀਂ ਚੜਾਇਆ ਉਹਨੂੰ ਜੀ।
ਉਸ ਤੋਂ ਬਾਅਦ ਪੱਚੀ ਤਰੀਕ ਨੂੰ ਇਹ ਝੋਨਾ ਵੱਢਦਾ ਸੀ ਬਾਈ ਸੁਖਚੈਨ ਇਹਦਾ ਬੇ- ਬੇਟਾ, ਇਹ ਘਰੇ ਬੇਹੋਸ਼ ਹੋ ਕੇ ਡਿੱਪਿਆ, ਤਾਂ ਬਾਈਆਂ ਨੇ, ਗਵਾਂਢੀਆਂ ਨੇ ਚੱਕ ਕੇ ਇਹਨੂੰ ਡਾਕਟਰ ਜੁਆਇਨ ਦੇ ਲੈ ਕੇ ਗਏ।
ਡਾਕਟਰ ਜੈਨ ਦੇ ਸੰਗਰੂਰ ਲੈ ਗਏ।
ਉੱਥੇ ਸਵਾ ਲੱਖ ਰੁਪਈਆ ਲੱਗਿਆ ਜੀ, ਦਸ ਪੰਦਰਾਂ ਦਿਨ ਦਾਖਲ ਰੱਖਿਆ। ਉਸ ਤੋਂ ਬਾਅਦ ਇਹਨਾਂ ਲਵੇ ਆਉਂਦੇ ਰਹੇ ਵੀ ਸਾਡਾ ਮਰੀਜ਼ ਠੀਕ ਨਹੀਂ ਜੀ, ਤੁਸੀਂ ਸਾਡੇ ਮਰੀਜ਼ ਦਾ ਕੋਈ ਜਾਂ ਤਾਂ ਹੀਲਾ ਕਰੋ ਜਾਂ ਸਾਡੀ ਪੇਮੈਂਟ ਕਰੋ, ਅਸੀਂ ਕਿਤੋਂ ਹੋਰ ਇਲਾਜ ਕਰਾਉਂਦੇ ਹੋ ਜੀ। ਛੋਟੀ ਅਣਗਹਿਲੀ ਕਾਰਨ ਇਹ ਸਾਡਾ ਮਰੀਜ਼ ਅੱਜ ਚਾਲੀ ਕਿਲੋ ਦਾ ਰਹਿ ਗਿਆ, ਜਿਹੜਾ ਕਿ ਇੱਕ ਕੁਆਟਰ ਤੋਂ ਉੱਤੇ ਸੀ।
ਗੋਡਾ ਅਸੀਂ ਇੱਕ ਪਵਾਉਂਦੇ ਸੀ ਜੀ, ਧੱਕੇ ਨਾਲ ਦੋਏ ਪਾਏ।
ਇਹਨਾਂ ਨੇ ਧੱਕੇ ਨਾਲ ਦੋ ਪਾਈ ਜੀ, ਅਸੀਂ ਇੱਕ ਪਾਉਂਦੇ।
ਦੋਏ ਪਾ ਕੇ ਹੁਣ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਪਰ ਬਾਹਰ ਨੂੰ ਸਾਨੂੰ ਇਹਨਾਂ ਨੇ ਟਾਈਮ ਦਿੱਤਾ ਵੀ ਚਾਰ ਵਜੇ ਸੋਮਵਾਰ ਨੂੰ ਆ ਜਿਓ। ਕੱਲ ਅਸੀਂ ਚਾਰ ਵਜੇ ਆਏ, ਇਹਨਾਂ ਨੇ ਸਾਡੀ ਗੱਲਬਾਤ, ਕਹਿੰਦੇ ਜੀ ਡਾਕਟਰ ਸਾਹਿਬ ਨਹੀਂ ਉਰੇ, ਡਾਕਟਰ ਸਾਹਿਬ ਉਰੇ ਤੇ ਸਾਨੂੰ ਅੱਕ ਕੇ ਸਾਡੇ ਸਾਰੇ ਪਰਿਵਾਰ ਤੇ ਟੈਨਸ਼ਨ ਪੈ ਰਹੀ ਹੈ। ਪਲੱਸ ਟੂ ਚ ਪੋਤਾ ਪੜ੍ਹਦੇ, ਉਹ ਤੇ ਟੈਨਸ਼ਨ ਪੈ ਰਹੀ ਹੈ, ਨੂੰਹ ਤੇ ਟੈਨਸ਼ਨ ਪੈ ਰਹੀ ਹੈ। ਤੇ ਇਸ ਕਰਕੇ ਸਾਨੂੰ ਮਰੀਜ਼ ਨੂੰ ਮੁੱਦੇ ਨਾਲ ਰੱਖਦੇ ਹੋਏ ਫਿਰ ਸਾਨੂੰ ਪ੍ਰੋਗਰਾਮ ਅੱਕੇ ਹੋਇਆਂ ਨੂੰ ਦੇਣਾ ਪੈ ਗਿਆ, ਕੋਈ ਸਾਡਾ ਸ਼ੌਂਕ ਨਹੀਂ। ਹੁਣ ਆ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਸਾਡੇ ਤੇ ਧੱਕਾ ਕਰ ਰਿਹਾ ਹੈ, ਇਹਦੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ, ਕਿਉਂਕਿ ਅਸੀਂ ਕੋਈ ਭੀਖ ਨਹੀਂ ਮੰਗਣਾ ਏ। ਅਸੀਂ ਡਾਕਟਰ ਸਾਹਿਬ ਦੇ ਦਰ ਤੇ ਬਹਿ ਕੇ ਆਪਦੇ ਮਤਲਬ ਜਿਹੜੀ ਪੇਮੈਂਟ ਇਹਨੂੰ ਖੱਜਲ ਖੁਆਰ ਜਿਹੜਾ ਕੀਤਾ ਉਹ ਵੱਖਰਾ ਹੈ। ਹਜੇ ਸਾਡੇ ਰੁਪਈਏ ਲੱਗੀ ਜਾਂਦੇ ਨੇ, ਸਾਡਾ ਮਰੀਜ਼ ਤੰਗ ਹੈ। ਜੇ ਕੋਈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ, ਜੇ ਸਾਡੇ ਕੋਈ ਮਰੀਜ਼ ਨੂੰ ਉੱਨੀ ਇੱਕੀ ਹੋ ਗਈ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਵਿੱਚ ਖਿੱਚਾਂਗੇ, ਡਾਕਟਰ ਨੂੰ ਤਾਂ ਖਿੱਚਣੀ ਖਿੱਚਣਾ ਹੈ। ਇਹ ਪੁਲਿਸ ਪ੍ਰਸ਼ਾਸਨ ਧਿਆਨ ਕਰ ਲੇ ਕਿ ਹੁਣ ਸਾਨੂੰ ਬਾਹਰ ਕੱਢਿਆ ਗਿਆ, ਅਸੀਂ ਅੰਦਰ ਬੈਠਾਂਗੇ। ਦਸ ਮਿੰਟਾਂ ਤੋਂ ਬਾਅਦ ਜੇ ਡਾਕਟਰ ਨੇ ਨਾ ਗੱਲ ਕਰੀ, ਜਿਹੜੀ ਸਾਡੇ ਤੇ ਡਾਂਗ ਫੇਰਨੀ ਉਹ ਫੇਰ ਲੇ।
ਨਹੀਂ ਹੁਣ ਡਾਕਟਰ ਕਹਿੰਦਾ ਡਾਕਟਰ ਕਹਿੰਦਾ ਕੀ ਹੈ ਜੀ?
ਡਾਕਟਰ ਸਾਡੇ ਨਾਲ ਗੱਲ ਹੀ ਕਰਨ ਨੂੰ ਤਿਆਰ ਨਹੀਂ ਜੀ।
ਕੀ ਕਹਿੰਦਾ ਕੀ ਹੈ ਤੁਹਾਨੂੰ?
ਕਹਿੰਦਾ ਕਿ ਆ ਪੁਲਿਸ ਪ੍ਰਸ਼ਾਸਨ ਤੋਰਤਾ ਕਿ ਸਾਡੇ ਅੱਗੇ ਡੀਐਸਪੀ ਦੇ ਆਜੋ। ਡੀਐਸਪੀ ਤੇ ਸਾਡਾ ਕੀ ਮਤਲਬ?
ਠੀਕ ਹੈ।
ਗੱਲਬਾਤ ਸਾਡੀ ਡਾਕਟਰ ਨਾਲ ਹੈ, ਡੀਐਸਪੀ ਤੇ ਸਾਡਾ ਕੀ ਕੱਟਾ ਵੇ ਹੈ।
ਓਕੇ ਜੀ, ਹੋਰ ਆਓ ਜੀ, ਹੋਰ।
ਕਲਾਰਪੁਰ ਦਾ ਜੀ, ਬੀਕੇਯੂ ਏਕਤਾ ਆਜ਼ਾਦ ਦਾ ਮੈਂ ਜ਼ਿਲ੍ਹਾ ਆਗੂ ਹਾਂ ਜੀ।
ਹਾਂ, ਕੀ ਗੱਲ ਹੋਈ ਹੈ?
ਗੱਲ ਤਾਂ ਜੀ ਇਹਨਾਂ ਨੇ ਕਈ ਮਹੀਨੇ ਪਹਿਲਾਂ ਸਰਦਾਰ ਸਾਹਿਬ ਦਾ ਇਲਾਜ ਕਰਨ ਵਾਸਤੇ ਦਾਖਲ ਕਰ ਲਿਆ ਜੀ ਇੱਥੇ, ਤੇ ਗੱਲ ਹੋਈ ਸੀ ਇਹਨਾਂ ਦੀ ਢਾਈ ਲੱਖ ਚ ਜੀ।
ਪਹਿਲਾਂ ਇਹਨਾਂ ਇਹਨਾਂ ਨੇ ਪਹਿਲਾਂ ਕਿਸੇ ਗੋਡੇ ਗਾਡੇ ਦਾ ਕਿਸੇ ਦਾ ਆਪਰੇਸ਼ਨ ਵੀ ਨਹੀਂ ਕਰਿਆ, ਪਹਿਲੇ ਹੀ ਆਪਰੇਸ਼ਨ ਸੀ ਇਹਨਾਂ ਦਾ।
ਇੱਕ ਗੋਡਾ ਦਿਖਾਉਣਾ ਸੀ।
ਉਹ ਜਦੋਂ ਉਹਨਾਂ ਨੇ ਗੋਡੇ ਦਾ ਆਪਰੇਸ਼ਨ ਕਰਿਆ ਜੀ, ਉਹ ਸੈਟਿੰਗ ਨਹੀਂ ਆਈ। ਉਸ ਤੋਂ ਬਾਅਦ ਉਹ ਫੁੱਲ ਗਿਆ ਜੀ ਗੋਡਾ। ਇਹਨਾਂ ਨੇ ਦੁਬਾਰੇ ਉਹ ਸਾਫ਼ ਕਰਕੇ ਦੁਬਾਰੇ ਕਰਤਾ ਜੀ। ਫੇਰ ਦੂਸਰਾ ਦੂਸ
ਜੀ ਜੀ ਜੀ
ਆ ਬਜ਼ੁਰਗ ਕਿੱਥੇ ਨੇ ਜਿਹੜਾ ਬੋਲਦੇ ਆ ਜਾਓ। ਅੱਛਾ।
ਪੈਸੇ ਪੂਸੇ ਅਸੀਂ ਤੁਹਾਡੇ ਤੋਂ ਮੰਗਦੇ ਨਹੀਂ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਵੀ ਸਾਡੇ ਮਾਪੇ ਚੱਲਦੇ ਹੋ ਜਾਣ। ਪਰ ਇਹਨਾਂ ਨੇ ਜਦੋਂ ਇਹ ਸਾਡਾ ਜਿਹੜਾ ਮਰੀਜ਼ ਹੈ ਇਹ ਵੱਢ ਕੇ ਧਰਤਾ ਜੀ। ਅਸੀਂ ਇਹਨਾਂ ਨਾਲ ਮੀਟਿੰਗਾਂ ਕਰਦੇ ਰਹੇ ਵੀ ਜਾਨੀ ਸਾਡੇ ਤੇ ਪੈ ਗਿਆ ਭਾਈ, ਮਾਲੀ ਤੁਸੀਂ ਚੱਲੋ। ਇਹ ਸਾਨੂੰ ਮੀਟਿੰਗ ਤੇ ਮੀਟਿੰਗ ਦੇਣ ਲੱਗ ਗਏ ਤੇ ਸਾਡੇ ਪ੍ਰਧਾਨ ਜੀ ਕੱਲ ਆਏ ਸੀ, ਇਹਨਾਂ ਨੇ ਕੱਲ ਦੀ ਮੀਟਿੰਗ ਦਿੱਤੀ। ਕੱਲ ਉਹ ਖਿੱਚ ਗਏ ਤਾਂ ਇਹ ਲੁੱਕ ਗਏ ਜੀ ਉਹਨਾਂ ਨੂੰ ਦੇਖ ਕੇ। ਅੱਜ ਸਾਨੂੰ ਇਮੀਡੀਏਟਲੀ ਆਉਣਾ ਪੈ ਗਿਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਭਾਈ ਸਾਡੇ ਮਰੀਜ਼ ਦੀ ਭਰਪਾਈ ਹੋ ਜੇ, ਜਿੰਨਾ ਸਾਡਾ ਖਰਚਾ ਹੋਇਆ ਉਹ ਸਾਡਾ ਦੇ ਦੇਣ, ਬਸ ਗੱਲ ਨਿਬੜਦੀ ਹੈ ਜੀ।
ਹਸਪੀਟਲ ਦੇ ਕੋਈ ਮੁਲਾਜ਼ਮ ਡਾਕਟਰ ਨਹੀਂ ਤੁਹਾਨੂੰ ਕਹਿ ਰਹੇ ਤੁਹਾਡਾ ਕੀ ਕਹਿੰਦੇ ਨੇ ਜੀ?
ਨਾ, ਬਿਲਕੁਲ ਨਹੀਂ ਸੁਣਦੇ ਜੀ। ਉਹ ਤਾਂ ਗੱਲ ਹੀ ਨਹੀਂ ਕਰਦੇ ਜੀ। ਉਹ ਤਾਂ ਕਹਿੰਦੇ ਵੀ ਕੀ ਕਹਿ ਸਕਦੇ ਆ ਜੀ, ਸਾਡਾ ਤਾਂ ਬਸ ਉਹ ਗਾਹਾਂ ਦੀ ਗਾਹਾਂ ਛੋਟੇ ਮੋਟੇ ਕੋਈ ਪੇਸ਼ੈਂਟ ਉਹ ਗੱਡੀ ਦੇ ਵਿੱਚ ਬੈਠੇ ਆ ਜੀ।
ਪੇਸ਼ੈਂਟ ਕਿੱਥੇ ਹੈ ਜੀ ਹੁਣ ਇਸ ਟਾਈਮ?
ਬਾਈ ਉਹ ਗੱਡੀ 'ਚ ਪਿਆ ਗਾ। ਆਈ ਦਾ ਪਵਾਇਆ ਸੀਗਾ ਆਪਦਾ ਆਪ ਮਾਰ ਲੂਗਾ, ਉਹ ਤੋਂ ਵੀ ਗਿਆ। ਸਾਰੀ ਉਮਰ ਸਾਨੂੰ ਉਹਨੂੰ ਚੱਕਦਾਰ ਸਾਨੂੰ ਕਰਨੀ ਪਊ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ।
ਕੀ ਗੱਲਬਾਤ ਹੋਈ ਹੈ ਜੀ, ਧਰਨਾ ਲਗਾਇਆ ਹੈ?
ਹਾਂ ਜੀ, ਗੋਡੇ ਪਵਾਏ ਜੀ, ਗੋਡੇ ਜੀ ਤੁਰਿਆ ਨਹੀਂ ਜਾਂਦਾ ਜਮੀ, ਛੇ ਮਹੀਨੇ ਹੋ ਗਏ ਪਵਾਇਆ ਨੂੰ।
ਅੱਛਾ ਜੀ।
ਹਾਂ ਜੀ।
ਇਹਨਾਂ ਨੇ ਕਿਹਾ ਸੀਗਾ ਵੀ ਠੀਕ ਕਰਕੇ ਦਵਾਂਗੇ?
ਹਾਂ ਜੀ, ਇਹਨਾਂ ਨੇ ਸਾਨੂੰ ਫੋਨ ਵੀ ਕੀਤਾ ਵੀ ਆ ਜਾ, ਅਸੀਂ ਗੋਡੇ ਪਾਵਾਂਗੇ।
ਅੱਛਾ, ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਐਸੇ ਉਹ ਮੁੰਡੇ ਨੂੰ ਪਤਾ ਹੈ, ਮੈਨੂੰ ਇਹਨਾਂ ਨਹੀਂ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ?
ਛੇ ਮਹੀਨੇ ਹੋ ਗਏ ਜੀ।
ਛੇ ਮਹੀਨੇ ਸਾਨੂੰ ਦੱਸੀ ਜਣ ਹੋ ਗਏ।
ਅੱਛਾ।
ਬੈਠੇ ਆ ਅਸੀਂ ਉਹਦੇ ਦੇ।
ਅੱਜ ਧਰਨਾ ਲਾਇਆ, ਕੀ ਕਾਰਨ ਅੱਜ ਧਰਨੇ ਲਾਉਣ ਦਾ?
ਕਾਰਨ ਤਾਂ ਜੀ ਸਾਨੂੰ ਖੱਜਲ
ਤੁਰਿਆ ਨਹੀਂ ਜਾਂਦਾ ਗਾ। ਧਰਨਾ ਲਾਈਏ ਨਾ, ਹੋਰ ਕੀ ਕਰੀਏ?
ਜੀ ਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਡਾਕਟਰ ਆਯੂਸ਼ ਜੈਨ ਹੈ ਜੀ। ਮੈਂ ਐਮਐਸ ਆਰਥੋਪੈਡਿਕਸ ਦਾ ਡਾਕਟਰ ਹੈਗਾ। ਤੇ
ਇਹ ਕੀ ਮਸਲਾ ਹੈ, ਜਿਹੜੇ ਕੀ ਮਸਲਾ ਸੀ ਜਿਹੜਾ ਅੱਜ?
ਇੱਥੇ ਸਾਡੇ ਕੋਲ ਮਰੀਜ਼ ਆਏ ਸੀ ਜੀ ਗੋਡਿਆਂ ਦੀ ਪ੍ਰੋਬਲਮ ਨਾਲ, ਮਿਸਟਰ ਹਰਜਿੰਦਰ ਸਿੰਘ, ਤੇ ਚਾਰ ਅਕਤੂਬਰ ਨੂੰ ਇਹਨਾਂ ਨੂੰ ਆਪਾਂ ਐਡਮਿਟ ਕਰਕੇ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਦੇ ਦੋਨੋਂ ਗੋਡੇ ਦਾ ਆਪਰੇਸ਼ਨ ਕੀਤਾ ਸੀਗਾ। ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਚਾਰ ਪੰਜ ਦਿਨ ਤੋਂ ਬਾਅਦ ਇਹਨਾਂ ਨੂੰ ਘਰੇ ਛੁੱਟੀ ਕਰਕੇ ਭੇਜਤਾ ਸੀਗਾ ਤੇ ਫੋਲੋ ਅਪ ਤੇ ਆਉਂਦੇ ਰਹੇ ਸਾਡੇ ਕੋਲ। ਤੇ ਫੋਲੋ ਅਪ ਤੇ ਇਹਨਾਂ ਦੇ ਇੱਕ ਗੋਡੇ ਚੋਂ ਥੋੜਾ ਜਿਹਾ ਸੋ ਮਤਲਬ ਰੇਸ਼ਾ ਵਗ ਰਿਹਾ ਸੀ, ਰੇਸ਼ਾ ਵੀ ਨਹੀਂ, ਥੋੜਾ ਜਿਹਾ ਪਾਣੀ ਦਾ, ਮਤਲਬ ਖੂਨ ਦਾ ਜਾਂ ਪਾਣੀ ਦਾ ਬਹਾਵ ਆ ਰਿਹਾ ਸੀ, ਰਸਾਵ ਆ ਰਿਹਾ ਸੀਗਾ। ਤੇ ਆਪਾਂ ਇਹਨਾਂ ਨੂੰ ਪਹਿਲਾਂ ਐਂਟੀਬਾਇਓਟਿਕ ਦਵਾਈਆਂ ਦੇ ਕੇ ਕੋਸ਼ਿਸ਼ ਕੀਤੀ ਕਿ ਉਹ ਠੀਕ ਹੋ ਜਾਏ, ਤੇ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਕਿ ਇਹ ਥੋੜੀ ਗੋਡੇ ਦੀ ਸਫਾਈ ਕਰਨੀ ਪੈਣੀ ਹੈ। ਤੇ ਆਪਾਂ ਫਿਰ ਉਹਨਾਂ ਨੂੰ ਦੁਬਾਰਾ ਦੁਬਾਰਾ ਆਪਰੇਟ ਕਰਕੇ ਉਹ ਗੋਡੇ ਦੀ ਸਫਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਹੁਣ ਇਨਫੈਕਸ਼ਨ ਬਿਲਕੁਲ ਠੀਕ ਹੈ ਜੀ।
ਠੀਕ ਹੈ, ਤੇ ਇਹਨਾਂ ਨੂੰ ਆਪਰੇਸ਼ਨ ਦੇ ਪਹਿਲੇ ਆਪਰੇਸ਼ਨ ਦੇ ਦੌਰਾਨ ਵੀ ਇਹਨਾਂ ਨੂੰ ਸਮਝਾਇਆ ਸੀਗਾ ਕਿ ਆਪਰੇਸ਼ਨ ਦੇ ਦੌਰਾਨ ਕੀ ਕੀ ਕੰਪਲਿਕੇਸ਼ਨਸ ਹੋ ਸਕਦੀਆਂ। ਉਹਨਾਂ ਦੇ ਸਾਰੀ ਕੰਸੈਂਟ ਆਪਾਂ ਪ੍ਰੋਪਰ ਲੈ ਕੇ ਉਹਨਾਂ ਤੋਂ ਦਸਤਖਤ ਲਿੱਤੇ ਸੀ, ਸਮਝਾਇਆ ਸੀਗਾ ਕਿ ਹਰੇਕ ਆਪਰੇਸ਼ਨ ਦੇ, ਕਿਸੇ ਵੀ ਤਰ੍ਹਾਂ ਆਪਰੇਸ਼ਨ ਦੇ ਥੋੜੇ ਥੋੜੇ ਰਿਸਕ ਹੋ ਸਕਦੇ, ਇੱਕ ਤੋਂ ਤਿੰਨ ਪਰਸੈਂਟ ਚਾਂਸ ਹੁੰਦੇ ਹੈਗੇ, ਤੇ ਉਹ ਪ੍ਰੋਬੇਬਿਲਿਟੀ ਇਹਨਾਂ ਨੂੰ ਸਮਝਾਈ ਸੀਗੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜਾ ਵੀ ਕੰਪਲਿਕੇਸ਼ਨ ਆਈ, ਅਸੀਂ ਉਹਨਾਂ ਨੂੰ ਡੀਲ ਕੀਤਾ। ਉਸ ਤੋਂ ਬਾਅਦ ਹੁਣ ਇਨਫੈਕਸ਼ਨ ਵਾਲਾ ਪਾਰਟ ਬਿਲਕੁਲ ਠੀਕ ਹੈਗਾ। ਹੁਣ ਉਸ ਤੋਂ ਬਾਅਦ ਇਨਫੈਕਸ਼ਨ ਤੋਂ ਬਾਅਦ ਇਹਨਾਂ ਦੀ ਗੋਡੇ 'ਚ ਥੋੜੀ ਜਿਹੀ ਲਚਕ ਰਹਿ ਗਈ ਹੈ, ਇਨਸਟੇਬਿਲਿਟੀ ਜਿਹਨੂੰ ਕਹਿੰਦੇ ਹੈਗੇ ਆ, ਉਹ ਲਿਗਾਮੈਂਟ ਦੇ ਕਾਰਨ ਹੁੰਦਾ ਹੈਗਾ। ਉਹ ਪ੍ਰੋਬਲਮ ਉਹਨਾਂ ਦੀ ਹਜੇ ਵੀ ਹੈਗੀ। ਹੁਣ ਇਹਨਾਂ ਦੀ ਹੁਣ ਇਹ ਆਈ ਹੈਗੇ ਡਿਮਾਂਡ ਲੈ ਕੇ ਹੁਣ ਪਿਛਲਾ ਲਾਸਟ ਵੀਕ 'ਚ ਕਿ ਸਾਡਾ ਆਪਰੇਸ਼ਨ ਦੋਨੋਂ ਗੋਡਿਆਂ ਦਾ ਠੀਕ ਨਹੀਂ ਹੋਇਆ ਤੇ ਉਹ ਉਹਦੀ ਕੰਪਨਸੇਸ਼ਨ ਉਹ ਚਾਹੁੰਦੇ ਸਾਡੇ ਤੋਂ।
ਇਹ ਦੋਨੇ ਗੋਡੇ ਦੇ ਆਪਰੇਸ਼ਨ ਇੱਕ ਦਿਨ ਕੀਤਾ ਸੀ?
ਹਾਂਜੀ।
ਉਹ ਕਹਿ ਰਹੇ ਕਿ ਦੂਜੇ ਗੋਡਾ ਬਿਲਕੁਲ ਠੀਕ ਸੀ ਤੇ ਆਪਰੇਸ਼ਨ ਡਾਕਟਰ ਸਾਹਿਬ ਨੇ
ਨਹੀਂ ਨਹੀਂ, ਉਹ ਤਾਂ ਇਹੋ ਕੁਝ ਵੀ ਨਹੀਂ ਹੈ ਜੀ। ਉਹ ਤਾਂ ਸਾਡੇ ਰਿਕਾਰਡ ਹੈਗਾ, ਸਾਡੇ ਕੋਲ ਪ੍ਰੀ ਆਪਰੇਟਿਵ ਐਕਸਰੇ ਹੈਗੇ ਆ, ਠੀਕ ਹੈ। ਜਦੋਂ ਆਏ, ਇਹ ਇਹਨਾਂ ਦਾ ਕਹਿਣਾ ਕਿ ਜਦੋਂ ਮਰੀਜ਼ ਆਏ ਚੱਲ ਕੇ ਆਇਆ ਸੀ, ਉਹ ਬਿਲਕੁਲ ਗੱਲ ਗਲਤ ਹੈ। ਸਹਾਰੇ ਨਾਲ, ਵਾਕਰ ਨਾਲ ਚੱਲਦੇ, ਸੋਟੀ ਨਾਲ ਚੱਕ ਕੇ ਆਉਂਦੇ ਸੀਗੇ। ਪਹਿਲਾਂ ਦੋਨੋਂ ਗੋਡੇ ਇਹਨਾਂ ਦੀ ਖਰਾਬ ਸੀ।
ਸਰ, ਕਿਸ ਤਰ੍ਹਾਂ ਦੀ ਕੰਪਨਸੇਸ਼ਨ ਮੰਗ ਰਹੇ ਨੇ?
ਉਹ ਤਾਂ ਕਹਿੰਦੇ ਸਾਡਾ ਸਾਰਾ ਜਿੰਨਾ ਵੀ ਖਰਚਾ ਹੈ ਸਾਨੂੰ ਸਾਨੂੰ ਰਿਟਰਨ ਕਰ।
ਨਹੀਂ ਸਰ, ਉਹ ਤੁਰ ਸਕਦੇ, ਤੁਰ ਫਿਰ ਨਹੀਂ ਸਕਦੇ?
ਦੇਖੋ, ਵਿਦ ਵਾਕਰ ਜਦੋਂ ਦੁਬਾਰਾ ਆਪਰੇਸ਼ਨ ਕਰਕੇ ਵਿਦ ਵਾਕਰ ਸਪੋਰਟ ਚੱਲ ਰਹੇ ਸੀ, ਉਹਨਾਂ ਨੂੰ ਪ੍ਰੀਕਾਸ਼ਨਸ ਵੀ ਦੱਸੀਆਂ ਸੀਗੀਆਂ ਇਹਨਾਂ ਨੂੰ ਕੀ ਕੀ ਰੱਖਣੀ ਹੈ ਤੇ ਉਹਨਾਂ ਨੂੰ ਐਕਸਰਸਾਈਜ਼, ਫਿਜ਼ੀਓਥੈਰੇਪੀ ਵੀ ਦੱਸੀ ਸੀਗੀ। ਇਹ ਆਪ ਮੰਨਦੇ ਆ ਕਿ ਇਹਨਾਂ ਨੇ ਪ੍ਰੀਕਾਸ਼ਨ ਨਹੀਂ ਰੱਖੀ ਨਹੀਂ। ਬਾਪੂ ਜੀ ਨੂੰ ਇੱਕ ਵਾਰੀ ਘਰੇ ਇਹਨਾਂ ਨੂੰ ਚੱਕਰ ਆ ਕੇ ਗਿਰੇ ਆ, ਜਿਹੜਾ ਗੋਡਾ ਮੋੜਨ ਦਾ ਇਹਨਾਂ ਨੂੰ ਪਰਹੇਜ਼ ਦੱਸਿਆ ਸੀ, ਉਹ ਨਹੀਂ ਰੱਖ ਪਾਏ, ਗੋਡਾ ਇੱਕਦਮ ਝਟਕੇ ਨਾਲ ਮੁੜਿਆ ਹੈਗਾ। ਇਹ ਗੱਲ ਉਹ ਮੰਨਦੇ ਆ। ਹੁਣ ਉਹ ਡਿਨਾਈ ਕਰੀ ਜਾਣ, ਉਹਦਾ ਹੁਣ ਉਹਦਾ
ਪੇਸ਼ੈਂਟ ਦੀ ਕਿੰਨੀ ਉਮਰ ਹੈ?
ਤਕਰੀਬਨ ਇਹਨਾਂ ਦਾ ਸੱਠ ਸੱਠ ਬਾਹਠ ਸਾਲ ਦੀ ਉਮਰ ਹੈ।
ਸਰ, ਅਗਰ ਗੱਲ ਕਰੀਏ, ਛੇ ਮਹੀਨੇ ਹੋ ਚੁੱਕੇ ਨੇ, ਕੋਈ ਫਰਕ ਨਾ ਪੈਣਾ, ਇੱਕ ਆਪਦੇ ਆਪ ਵੀ ਸਵਾਲ ਨਿਸ਼ਾਨ ਪੈਦਾ ਹੋ ਰਿਹਾ। ਇਹ ਕਹਿੰਦੇ ਸਾਨੂੰ ਛੇ ਦਿਨ ਤੱਕ ਤਾਂ ਇਹਨਾਂ ਨੇ ਛੁੱਟੀ ਨਹੀਂ ਦਿੱਤੀ ਕੋਈ ਤੌਰ ਤੇ।
ਵੀ ਸਰਕਾਰੀ ਹਸਪਤਾਲ ਦੇ ਦੂਜੇ ਦਿਨ ਤੀਜੇ
ਨਹੀਂ ਨਹੀਂ, ਇਦਾਂ ਤਾਂ ਕੋਈ ਨਹੀਂ ਜੀ। ਚਾਰ ਪੰਜ ਤੋਂ ਛੇ ਦਿਨ ਦਾ ਐਂਟੀਬਾਇਓਟਿਕ ਦਾ ਕੋਰਸ ਹੁੰਦਾ, ਆਪਾਂ ਦਿੱਤਾ ਹੈਗਾ ਉਹ ਤਾਂ ਐਂਟੀਬਾਇਓਟਿਕ।
ਸਰਕਾਰੀ ਜਿਹੜਾ ਦੂਜੇ ਤੀਜੇ ਦਿਨ ਛੁੱਟੀ ਕਰ ਦਿੰਦੇ ਨੇ।
ਨਹੀਂ, ਉਹ ਤਾਂ ਹਰੇਕ, ਦੇਖੋ, ਹਸਪੀਟਲ ਦੇ ਆਪਣੇ ਪ੍ਰੋਟੋਕਾਲ ਹੁੰਦੇ ਆ, ਕਿੰਨੀ ਦੇਰ ਐਂਟੀਬਾਇਓਟਿਕ, ਕਿੰਨੀ ਦੇਰ ਆਬਜ਼ਰਵੇਸ਼ਨ, ਕਿੰਨੀ ਦੇਰ ਐਡਮਿਟ ਰੱਖਣਾ ਹੈਗਾ। ਉਹ ਕੋਈ ਫਿਕਸ ਪੀਰੀਅਡ ਨਹੀਂ ਹੈਗਾ ਟਾਈਮ।
ਸਰ, ਮੇਨ ਕਾਰਨ ਕਿ ਕੇਅਰ ਨਹੀਂ ਕੀਤੀ ਉਹਨਾਂ ਨੇ ਸਰ?
ਹਾਂਜੀ।
ਅਹ ਕਾਰਨ ਕੀ ਹੈ, ਰੀਜ਼ਨ ਕੀ ਹੈ ਕਿ ਕੇਅਰ ਨਹੀਂ ਕੀਤੀ ਯੂਜ਼ ਕੀਤਾ?
ਦੇਖੋ, ਪ੍ਰੀਕਾਸ਼ਨਸ ਵੀ ਹੋ ਸਕਦੇ, ਮਲਟੀਪਲ ਫੈਕਟਰਸ ਹੁੰਦੇ ਆ, ਤਾਂ ਕੋਈ single single factor single out ਕਰਨਾ ਉਹ ਬੜਾ ਮੁਸ਼ਕਿਲ ਹੈ, ਉਹ ਕੋਈ ਵੀ ਨਹੀਂ ਦੱਸ ਸਕਦਾ। ਸੋ ਕਰੰਟਲੀ
ਅਗਰ ਗੱਲ ਕਰੀਏ ਆਪਰੇਸ਼ਨ ਤੋਂ ਹੁਣ ਤੱਕ ਗੋਡੇ ਦੇ ਕਿੰਨੇ ਕੁ ਕਰ ਚੁੱਕੇ ਹਸਪੀਟਲ?
ਦੇਖੋ, ਮੇਰਾ ਪਰਸਨਲੀ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਮੋਰ ਦੈਨ ਡੇਢ ਸੌ ਤੋਂ ਦੋ ਸੌ ਗੋਡੇ ਮੈਂ ਜ਼ਿਆਦਾ ਬਦਲ ਚੁੱਕਿਆ।
ਪੂਰੇ ਹਸਪੀਟਲ ਚ?
ਹਾਂਜੀ।
ਪੂਰੇ ਹਸਪੀਟਲ ਚ?
ਇਸ ਹਸਪੀਟਲ 'ਚ ਬਸ, ਸਾਰੇ ਹਸਪੀਟਲ ਮਿਲਾ ਕੇ ਦੱਸ ਰਿਹਾ ਮੈਂ।
ਪੂਰੇ ਦੇ ਹਸਪੀਟਲ ਚ ਕਿੰਨੇ ਕਰੇ?
ਦੇਖੋ, ਇਹ ਫਿਗਰ ਮੈਂ ਚੈੱਕ ਕਰਨਾ ਪਏਗਾ, ਤੁਹਾਨੂੰ ਦੱਸਦਾ।
ਜਦੋਂ ਤੁਸੀਂ ਉਹਨਾਂ ਨੇ ਕਰੀਏ, ਉਦੋਂ ਧਿਆਨ ਨਹੀਂ ਦਿੱਤਾ ਹੈਗਾ ਵੀ ਉਹ ਕਹਿੰਦੇ ਵੀ ਪਹਿਲਾ ਆਪਰੇਸ਼ਨ ਕਰਿਆ ਸੀ ਸਾਡਾ ਗੋਡੇ ਦਾ?
ਨਹੀਂ ਨਹੀਂ, ਏਦਾਂ ਗੱਲ ਨਹੀਂ ਹੈਗੀ।
ਸਰ, ਤੁਸੀਂ ਪ੍ਰਾਈਵੇਟ ਆ ਰਹੇ ਹੋ ਹਸਪੀਟਲ ਦੇ ਵਿੱਚ?
ਹਾਂਜੀ।
ਸਾਡੇ ਇਸ ਹਸਪੀਟਲ 'ਚ ਇਹ
ਮੈਂ ਸ਼ੁਰੂ ਇੰਪੈਨਲ ਤੇ ਸੈਸ਼ਨ।
ਠੀਕ ਹੈ ਜੀ।
ਸਰ, ਹੁਣ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਕਿਸਾਨ ਜਥੇਬੰਦੀ ਨਾਲ ਗੱਲ ਹੋਈ ਹੈ। ਕਿਸ ਤਰ੍ਹਾਂ ਦਾ ਕੀ ਉਹਦਾ ਕੀ ਤੁਹਾਡਾ?
ਨਹੀਂ, ਹਜੇ ਗੱਲਬਾਤ ਚੱਲ ਰਹੀ ਹੈ, ਮੈਨੂੰ ਇਹਦੇ ਬਾਰੇ ਪੂਰੀ ਡਿਟੇਲ ਨਹੀਂ ਹਜੇ ਪਤਾ। ਜਦੋਂ ਵੀ ਹੋਈ, ਉਹ ਪੁਲਿਸ ਵਾਲੇ ਗੱਲ ਕਰ ਰਹੇ ਹੈਗੇ ਜੀ ਪ੍ਰਸ਼ਾਸਨ ਨਾਲ, ਜਿਵੇਂ ਵੀ ਹੋਏਗਾ ਮੈਂ ਤੁਹਾਨੂੰ ਦੱਸ।
ਠੀਕ ਹੈ ਜੀ।
ਅਹ ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਦੀਪਕ ਸਿੰਘ ਹੈ, ਮੈਂ ਇਸ ਹਸਪੀਟਲ ਦਾ ਐਮਡੀ ਹੈਗਾ।
ਠੀਕ ਹੈ ਡਾਕਟਰ ਸਾਹਿਬ, ਕੀ ਮਾਮਲਾ ਕੀ ਹੈ?
ਮਾਮਲਾ ਜਿਵੇਂ ਤੁਹਾਨੂੰ ਡਾਕਟਰ ਸਾਹਿਬ ਨੇ ਵੀ ਸ਼ੇਅਰ ਕੀਤੀ ਹੈ ਇਹ ਚੀਜ਼ ਵੀ ਸਾਡੇ ਹਸਪੀਟਲ ਦੇ ਵਿੱਚ ਚਾਰ ਅਕਤੂਬਰ ਨੂੰ ਪੇਸ਼ੈਂਟ ਹਰਜਿੰਦਰ ਸਿੰਘ ਦਾਖਲ ਹੋਏ ਸੀ। ਉਹਨਾਂ ਦਾ ਪ੍ਰੋਪਰ ਜਿਹੜਾ ਵਰਕਅਪ ਹੁੰਦਾ ਇੱਕ ਗੋਡੇ ਬਦਲਣ ਦੇ ਲਈ, ਉਹ ਵਰਕਅਪ ਕਰਨ ਤੋਂ ਬਾਅਦ ਹੀ ਉਹਨਾਂ ਦਾ ਉਹ ਆਪਰੇਸ਼ਨ ਦੇ ਲਈ ਕੰਸੈਂਟ ਲਈ ਗਈ, ਜਿਸ ਦੇ ਵਿੱਚ ਪੇਸ਼ੈਂਟ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਵੀ, ਉਹਨਾਂ ਦਾ ਜਿਹੜਾ ਬੇਟਾ ਹੈ, ਸਾਰਾ ਸਮਝਾਇਆ ਗਿਆ ਵੀ ਇਸ ਆਪਰੇਸ਼ਨ ਦੇ ਇਹ ਇਹ ਰਿਸਕ ਹੋ ਸਕਦੇ ਹਨ, ਜੋ ਕਿ ਸਾਡੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਲਿਟਰੇਚਰ ਦੇ ਵਿੱਚ ਨੋਟ ਡਾਊਨ। ਚਲੋ ਉਹ ਪੇਸ਼ੈਂਟ ਨੂੰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਪੰਜ ਦਿਨ ਬਾਅਦ ਛੁੱਟੀ ਹੋ ਗਈ ਸੀ, ਉਹਨਾਂ ਨੇ ਘਰੇ ਖਿਆਲ ਨਹੀਂ ਰੱਖਿਆ। ਦੇਖੋ, ਉਸ ਤੇ ਮੈਂ ਕਮੈਂਟ ਨਹੀਂ ਕਰ ਸਕਦਾ। ਹਾਂ, ਜਿਵੇਂ ਪੇਸ਼ੈਂਟ ਦਾ ਉਹ ਕਹਿ ਰਹੇ ਨੇ ਵੀ ਹਾਂ ਉਹਨਾਂ ਦਾ ਮਤਲਬ ਚੱਲਣ 'ਚ ਪ੍ਰੋਬਲਮ ਆ ਰਹੀ ਹੈ, ਤਾਂ ਇਹ ਹੋ ਸਕਦਾ ਹੈ ਕਿਉਂਕਿ ਇਹ ਰਿਟਨ ਨੇ ਕੰਪਲਿਕੇਸ਼ਨਸ ਲਿਖੀਆਂ ਹੋਈਆਂ ਨੇ, ਕੋਈ ਸਿਆਣੀ ਉਮਰ ਹੈ, ਕਈ ਵਾਰੀ ਨਹੀਂ ਠੀਕ ਆਉਂਦਾ। ਬਸ ਉਹ ਸਾਡੀ ਤਾਂ ਇਹੀ ਹੈ ਵੀ ਉਹ ਅੱਜ ਉਹ ਹਸਪੀਟਲ 'ਚ ਆ ਕੇ ਜਿਸ ਤਰੀਕੇ ਨਾਲ ਉਹ ਫੋਰਸਫੁਲੀ ਐਂਟਰ ਕਰੇ ਨੇ ਤੇ ਉਹਦੇ ਨਾਲ ਰੂਟੀਨ ਦੇ ਵਿੱਚ ਜਿਹੜੇ ਸਾਡਾ ਟ੍ਰੀਟਮੈਂਟ ਚੱਲ ਰਿਹਾ ਪੇਸ਼ੈਂਟਸ ਦਾ, ਮੇਰੇ ਐਜ਼ ਅ ਹਸਪੀਟਲ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ ਉਹਦੇ ਵਿੱਚ ਇੰਟਰਫੇਰੈਂਸ ਹੋ ਰਹੀ ਹੈ। ਇਹਦੇ ਨਾਲ ਜੋ ਪੇਸ਼ੈਂਟ ਸਾਡੇ ਕੋਲੇ ਆਲਰੇਡੀ ਐਡਮਿਟਡ ਨੇ, ਉਹ 'ਚ ਕੁਝ ਬੱਚੇ ਬੱਚੇ ਵੀ ਹੈ ਜਿਹੜੇ ਕ੍ਰਿਟੀਕਲ ਨੇ, ਕੁਝ ਬੜੇ ਹੈ ਜੋ ਕ੍ਰਿਟੀਕਲ ਨੇ, ਉਹਨਾਂ ਤੇ ਵੀ ਅਸਰ ਪੈ ਸਕਦਾ ਹੈ। ਸਾਨੂੰ ਟ੍ਰੀਟਮੈਂਟ ਡਿਲੀਵਰ ਕਰਨ 'ਚ ਵੀ ਪ੍ਰੋਬਲਮ ਆ ਸਕਦੀ ਹੈ।
ਬਿਲਕੁਲ। ਤੁਹਾਡੇ ਹਸਪੀਟਲ 'ਚ ਪਹਿਲਾਂ ਵੀ ਐਵੇਂ ਦੇ ਆਪਰੇਟ ਚੱਲਦੇ ਰਹੇ ਨੇ ਆਪਰੇਸ਼ਨ?
ਬਿਲਕੁਲ ਚੱਲਦੇ ਰਹਿੰਦੇ ਨੇ ਜੀ। ਸਾਡੇ ਬੁੱਕਸ ਨੇ, ਸਾਡੇ ਜਿਹੜਾ ਐਮਆਰਡੀ ਸੈਕਸ਼ਨ ਹੁੰਦਾ ਇੱਕ ਹਰ ਹਸਪੀਟਲ ਦਾ, ਜੋ ਉਹਦੇ ਵਿੱਚ ਸਾਡੀਆਂ ਸਾਰੀਆਂ ਫਾਈਲਸ ਮੇਨਟੇਨ ਨੇ, ਜਿੱਥੇ ਸਾਡੇ ਕੋਲੇ ਪ੍ਰੋਪਰ ਜਿਹੜਾ ਹੈਗਾ ਰਿਕਾਰਡ ਮੇਨਟੇਨਡ ਹੈ ਵੀ ਅਸੀਂ ਆਰਥੋਪੈਡਿਕ ਡਿਪਾਰਟਮੈਂਟ ਸਾਡਾ ਇੱਕ ਫੁੱਲ ਫਲੈਜ ਚੱਲ ਰਿਹਾ।
ਲੇਕਿਨ ਸਰ, ਉਹ ਤੁਹਾਡੇ ਤੇ ਦੋਸ਼ ਲਗਾ ਰਹੇ ਨੇ ਵੀ ਇਹਨਾਂ ਨੇ ਪਹਿਲੀ ਵਾਰੀ ਆਪਰੇਸ਼ਨ ਕਰਿਆ, ਸਾਡੇ ਪੇਸ਼ੈਂਟ ਤੇ ਟੈਸਟ ਕਰੇ ਨੇ ਗੋਡਿਆਂ ਦੇ।
ਦੇਖੋ, ਇਹਦੇ ਵਿੱਚ ਇਹ ਉਹਨਾਂ ਦੇ ਦੋਸ਼ ਨੇ, ਮੈਂ ਕੁਝ ਨਹੀਂ ਕਹਿ ਸਕਦਾ। ਇਹ ਇੱਕ ਅਹ, ਅਗਰ ਇਹ ਜਾਂਚ ਦਾ ਵਿਸ਼ਾ ਬਣਦਾ, ਅਸੀਂ ਉਹਦੇ ਵਿੱਚ ਪ੍ਰਸ਼ਾਸਨ ਜਿਵੇਂ ਵੀ ਕਹੂਗਾ, ਅਸੀਂ ਆਪਦੀ ਸਪੋਰਟ ਦੇਣ ਲਈ ਤਿਆਰ ਹਾਂ।
ਸਰ, ਇਸ ਤੋਂ ਪਹਿਲਾਂ ਕਿੰਨੇ ਵਾਰੀ ਗੋਲੀ ਬੰਦ
ਇਹ ਜੇ ਵੀ ਕੋਈ ਕਿਤੇ ਸਾਡੇ ਤੋਂ ਮੰਨਿਆ ਜਾਊਗਾ, ਸਾਡੇ ਕੋਲ ਸਾਰੇ ਰਿਕਾਰਡ ਹੈ। ਮੈਂ ਇਸ ਸਟੇਜ ਤੇ ਤੁਹਾਨੂੰ ਇਹ ਚੀਜ਼ ਨਹੀਂ ਦੱਸ ਸਕਦਾ। ਜਦੋਂ ਕਦੇ ਇਸ ਚੀਜ਼ ਦਾ ਮੌਕਾ ਆਏਗਾ।
ਜਿਹੜੀ ਕਿ ਕਰੇ ਨਹੀਂ ਪਹਿਲਾਂ?
ਬਹੁਤ ਕਰਿਆ।
ਤੇ ਬਾਕੀ ਡਿਮਾਂਡਸ ਕੀ ਆ ਉਹਨਾਂ ਦੀ, ਹੁਣ ਕੀ ਗੱਲਬਾਤ ਹੈ?
ਚਲੋ, ਇਸ ਟਾਈਮ ਪ੍ਰਸ਼ਾਸਨ ਜਿਹੜਾ ਹੈ ਉਹ ਉਹਨਾਂ ਨੂੰ ਪੈਸੀਫਾਈ ਕਰਨ ਚ ਜਾਂ ਵੀ ਉਹਨਾਂ ਨੂੰ ਸਮਝਾਉਣ ਦੇ ਵਿੱਚ ਲੱਗਿਆ ਹੋਇਆ ਹੈ। ਅਸੀਂ ਵੀ ਕੋਸ਼ਿਸ਼ ਇਹੀ ਕੀਤੀ ਵੀ ਚਲੋ ਠੀਕ ਹੈ, ਅਗਰ ਬਜ਼ੁਰਗ ਨੇ ਜਿਹੜੇ ਉਹ ਹਾਲੇ ਪ੍ਰੋਪਰਲੀ ਨਹੀਂ ਚੱਲ ਪਾ ਰਹੇ, ਵੀ ਅਸੀਂ ਜੋ ਮੈਡੀਕਲ ਹੈਲਪ ਅਸੀਂ ਦੇ ਸਕਦੇ ਹਾਂ, ਜੋ ਐਜ਼ ਅ ਕਲੀਨੀਸ਼ੀਅਨ ਆਰਥੋਪੈਡਿਸ਼ੀਅਨ ਦੇ ਸਕਦੇ ਹਾਂ ਜਾਂ ਐਜ਼ ਅ ਹਸਪੀਟਲ ਜੋ ਅਸੀਂ ਆਪਣੇ ਬੈਸਟ ਮੈਂ ਅਸੀਂ ਅਹ, ਕਰ ਸਕਦੇ ਹਾਂ, ਕਰਨ ਲਈ ਤਿਆਰ
ਕਿੰਨਾ ਕਿੰਨਾ ਖਰਚਾ ਹੈ ਸਰ ਇਹਨਾਂ ਦੀ ਆਪਰੇਸ਼ਨ ਤੇ ਜੋ ਜੋ ਕਰਾ ਕੀਤਾ?
ਕਰੀਬਨ ਉਹਦੇ ਵਿੱਚ ਅਸੀਂ ਸਾਡੇ ਕੋਲ ਪ੍ਰੋਪਰ ਬਿਲਸ ਹੈ, ਇਹਨਾਂ ਨੂੰ ਵੀ ਪ੍ਰੋਵਾਈਡ ਕੀਤੇ ਹੋਏ ਆ। ਅਰਾਊਂਡ ਜੇ ਕਹੀਏ ਤਾਂ ਦੋ ਲੱਖ ਅੜਤਾਲੀ ਹਜ਼ਾਰ ਦੇ ਕਰੀਬ ਦੇ ਟੋਟਲ ਬਿੱਲ ਸੀ, ਜਿਹਦੇ ਵਿੱਚੋਂ ਕਰੀਬਨ ਇੰਪੋਰਟਡ ਜਰਮਨ ਇੰਪਲਾਂਟ ਅਸੀਂ ਇਹਨਾਂ ਦਾ ਪ੍ਰੋਪਰ ਬਿੱਲ ਰੇਜ਼ ਮਤਲਬ ਪਾਇਆ ਸੀ, ਉਹਦਾ ਕਰੀਬਨ ਇੱਕ ਸੱਠ ਲੱਖ ਦਾ ਇੱਕ ਇੱਕ ਲੱਖ ਸੱਠ ਹਜ਼ਾਰ ਦਾ ਉਹਦਾ ਹੀ ਖਰਚਾ ਸੀ। ਬਾਕੀ ਸਾਡੇ ਕੰਜ਼ਿਊਮੇਬਲ ਹੈ, ਸਰਜਨ ਦੀ ਫੀਸ ਹੈ, ਐਨਸਥੀਸੀਆ ਦੀ ਫੀਸ ਹੈ, ਹਸਪੀਟਲ ਦਾ ਸਟੇ ਹੁੰਦਾ ਹੈ।
ਜਿਹੜੇ ਸਰਜਨ ਨੂੰ ਪਰਮਾਨੈਂਟ ਹੁੰਦੇ ਨੇ ਆਪਣੇ ਕੋਲ ਕਿ ਆਪਰੇਸ਼ਨ ਲਈ?
ਨਹੀਂ ਜੀ, ਪਰਮਾਨੈਂਟ ਡੇਲੀ ਆਉਂਦੇ।
ਠੀਕ ਹੈ।
ਔਰ ਇਹਨਾਂ ਦਾ ਵੀ ਇਲਾਜ ਜੋ ਹੈ, ਜੋ ਇਹਨਾਂ ਦੀ ਡਰੈਸਿੰਗਸ ਹੁੰਦੀਆਂ ਰਹੀਆਂ ਰੋਜ਼, ਜੋ ਉਹਨਾਂ ਨੂੰ ਦੇਖ ਦੇਖ ਰਹਾ ਸੀ, ਉਹ ਡਾਕਟਰ ਸਾਹਿਬ ਦੀ ਨਿਗਰਾਨੀ 'ਚ ਰੋਜ਼ ਹੁੰਦਾ ਰਿਹਾ।
ਠੀਕ ਹੈ।
Thank you.
ਅਹ ਅੱਜ ਦੀਪਕ ਹਸਪੀਟਲ ਦੇ ਬਾਹਰ ਕਿਸਾਨ ਯੂਨੀਅਨ ਵੱਲੋਂ ਇੱਕ ਪ੍ਰੋਟੈਸਟ ਜਿਹਾ ਕੀਤਾ ਗਿਆ ਸੀਗਾ। ਇੱਕ ਬਜ਼ੁਰਗ ਦੀ ਇੱਥੇ ਟ੍ਰੀਟਮੈਂਟ ਹੋਈ ਸੀ, ਉਹਦੇ ਸੰਬੰਧ ਵਿੱਚ ਕੋਈ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਸੀ। ਉਹਨਾਂ ਨੂੰ ਡਾਊਟ ਸੀ ਵੀ ਇਹਦਾ ਟ੍ਰੀਟਮੈਂਟ ਜਿਹੜਾ ਪ੍ਰੋਪਰ ਤਰੀਕੇ ਨਾਲ ਨਹੀਂ ਹੋਇਆ। ਉਹਦੇ ਸੰਬੰਧ ਵਿੱਚ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ ਹੈ ਤੇ ਇਹਦੇ ਨਾਲ ਵੀ ਗੱਲ ਕੀਤੀ ਹੈ। ਉਹ ਅਸੀਂ ਉਹਨਾਂ ਦੀ ਇੱਕ ਡੇਟ ਫਿਕਸ ਕਰ ਲਈ ਹੈ ਅਸੀਂ ਤੇ ਥੋੜੇ ਦਿਨਾਂ 'ਚ ਹੀ ਇਹਨਾਂ ਦਾ ਮੈਟਰ ਅਸੀਂ ਉਹਨੂੰ ਕਾਨੂੰਨੀ ਤੌਰ ਤੇ ਜੇ ਐਮੀਕੇਬਲੀ ਜਿਵੇਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ ਸਰ, ਕਿੰਨੇ ਲੱਗਦਾ ਕਿ ਮਸਲਾ ਜੇ ਕੋਈ ਬਾਹਰ ਪੋਲੀਟੀਕਲ ਤਾਂ ਨਹੀਂ ਹੈ ਜੀ? ਉਹਨਾਂ ਨੂੰ ਹੋਰ ਕਹਿ ਰਿਹਾ ਜੀ ਸਾਡਾ ਬਹੁਤ ਹਾਲਤ ਗੰਭੀਰ ਹੈ ਜਾਂ ਹੋਰ।
ਦੇਖੋ, ਇਹ ਡਾਕਟਰ ਸਾਹਿਬ ਦੱਸ ਸਕਦੇ ਨੇ ਜਾਂ ਕੋਈ ਸੀਨੀਅਰ ਡਾਕਟਰ ਜਿਹੜੇ ਨੇ, ਐਸਐਮਓ ਸਾਹਿਬ ਦੀ ਇਨਕੁਆਇਰੀ ਦੱਸ ਸਕਦੀ ਹੈ। ਐਜ਼ ਏ ਲੇਮੈਨ ਜੋ ਉਹ ਕਹਿ ਰਹੇ ਨੇ, ਡਾਕਟਰ ਸਾਹਿਬ ਦੀ ਆਪਣੀ ਵਧੀਆ ਵਰਸ਼ਨ ਹੈ, ਉਹ ਵੀ ਕਹਿੰਦੇ ਨੇ ਵੀ ਅਸੀਂ ਪ੍ਰੋਪਰ ਇਲਾਜ ਕੀਤਾ ਇਹਦਾ। ਇਸ ਚੀਜ਼ ਦਾ ਫੈਸਲਾ ਪੁਲਿਸ ਨਹੀਂ ਕਰ ਸਕਦੀ ਹੈਗੀ। ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਹੈ ਜ਼ਰੂਰ ਕਾਰਵਾਈ ਕਰਾਂਗੇ।
ਹੁਣ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ ਲਗਾਇਆ, ਬਾਹਰ ਬੈਠੇ ਨੇ, ਉਹ ਚੱਕਿਆ ਜਾਊਗਾ ਜਾਂ ਉਸੇ ਤਰ੍ਹਾਂ ਜਾਊਗਾ?
ਹਾਂਜੀ, ਬਿਲਕੁਲ, ਉਹ ਕਿਸਾਨਾਂ ਨਾਲ ਸਾਡੀ ਗੱਲ ਹੋਈ ਹੈ। ਉਹਨਾਂ ਦੱਸਿਆ ਵੀ ਅਸੀਂ ਤਾਂ ਕਾਨੂੰਨ ਮੁਤਾਬਕ ਇੱਥੇ ਅਸੀਂ ਕਾਰਵਾਈ ਕਰਾਂਗੇ, ਤੁਸੀਂ ਆਪਣਾ ਜੋ ਹੈ ਲੈਟਰ ਸਾਨੂੰ ਦਿਓ। ਪਰ ਉਹ ਦੋਨੋਂ ਪਾਰਟੀਆਂ ਨੇ ਇਸ ਗੱਲ ਦੀ ਜ਼ਰੂਰਤ ਹੈ ਵੀ ਅਸੀਂ ਬੈਠ ਕੇ ਆਪਸ ਵਿੱਚ ਗੱਲ ਕਰਾਂਗੇ।
ਜੀ ਸਰ, ਉਹ ਦੋ ਦਿਨਾਂ ਤੱਕ ਹੋ ਜਾਊਗਾ ਜੀ ਸਮਾਨ?
ਬਿਲਕੁਲ ਸ਼ੋਰ ਜੀ, ਉਹ ਆਪਸ 'ਚ ਬੈਠ ਕੇ ਗੱਲ ਕਰ ਰਹੇ ਨੇ, ਐਵੇਂ ਕਿ ਵੀ ਮਸਲਾ ਹੱਲ ਨਹੀਂ ਤਾਂ ਬਹੁਤ ਵਧੀਆ ਗੱਲ ਹੈ।